ਬੋਲ ਬੋਲ ਯਾਰ।
ਆ ਗਏ ਜੀ।
ਬੇਨਤੀ ਹੈ ਮੇਰੀ, ਬੇਨਤੀ ਹੈ। ਬਾਹਰ ਕੀ ਲਿਖ ਕੇ ਲਾਇਆ? ਪੜ੍ਹਦੇ ਯਾਰ ਕਿ ਪੰਚਾਇਤੀ ਚੋਣਾਂ ਸੰਬੰਧੀ ਹੁਣ ਆਪਾਂ ਚੱਲੇ ਕਿੱਥੇ?
ਪੰਚਾਇਤੀ ਚੋਣਾਂ ਦੋ ਹਜ਼ਾਰ ਚੌਵੀ।
ਖੜ ਜਾਓ ਸਾਰੇ। ਕੋਈ ਅ, ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫ਼ਤਰੀ ਸਟਾਫ ਅੰਦਰ ਦਾਖਲ ਨਾ ਹੋਵੇ। ਤੇ ਕੌਣ ਕੌਣ ਬੈਠਾ ਯਾਰ? ਇਹ ਸਾਹਿਬ ਕੌਣ ਹੈ?
ਅੱਛਾ।
ਕੌਣ ਹੈ?
ਨਹੀਂ ਜਾਣ ਦੇਣਾ।
ਜਾਵੜ ਜਾਵੜ ਜਾਵੜ। ਉਹ ਯਾਰ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਕੋਈ ਨਹੀਂ ਸਾਹਿਬ, ਜਾ ਜਾ।
ਪ੍ਰਧਾਨ। ਆਹ ਗੁੰਡਾਗਰਦੀ ਵੇਖੋ ਜੀ।
ਗੁੰਡਾਗਰਦੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡ ਦੇ, ਇੱਕ ਮਿੰਟ ਖੜ ਜਾ। ਇੱਕ ਮੈਂ ਤੈਨੂੰ ਜਾਣ ਦੇਤਾ ਨਾ, ਤੂੰ ਇੱਕ ਮਿੰਟ। ਆ ਕੁੰਡਾ ਲਾ ਕੇ ਅੰਦਰ ਕਿਉਂ ਬੈਠੇ ਸੀ ਬਈ? ਮੈਂ ਪੁੱਛਦਾ ਪੁੱਛਦਾ। ਚਲੋ ਜਾਣ ਦੋ ਇਹਨੂੰ। ਜਾ ਜਾ ਵੀਰ, ਜਾ। ਉਹ ਜਾ ਵਰ ਵੀਰ, ਜਾ।
ਗੁੰਡਾਗਰਦੀ ਤੁਸੀਂ ਕਰਦੇ।
ਚੱਲ ਜਾ ਵਰ ਵੀਰ, ਗੱਲ ਖਤਮ ਹੋ ਗਈ, ਜਾਓ, ਚੱਲ ਆ ਅੰਦਰ।
ਚੱਲ ਪ੍ਰਧਾਨ।
ਆ। ਯਾਰ ਇੱਧਰ ਆ। ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਮੈਨੂੰ ਇੱਕ ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਜੀ, ਕਿਉਂਕਿ
ਇੱਕ ਘੰਟਾ ਹੋ ਗਿਆ, ਮੈਂ ਤਾਂ ਤਾਂ ਚੱਲ ਕੇ ਆਇਆ।
ਨਹੀਂ ਬਾਈ, ਇਹ ਤਾਂ ਕੋਈ ਗੱਲ ਨਹੀਂ।
ਇੱਕ ਮਿੰਟ 'ਚ ਕੁੰਡੀ ਥੋੜਾ ਲੱਗਦੀ ਹੈ।
ਤੁਸੀਂ ਕੁੰਡਾ ਲਾ ਕੇ ਬਾਹਰ ਇਹ ਲਿਖ ਕੇ ਲਾਇਆ ਹੋਇਆ।
ਅਸੀਂ ਆਪਦਾ ਹੀ ਕੰਮ ਕਰੀ ਜਾਂਦੇ ਜੀ।
ਅਸੀਂ
ਤੁਸੀਂ ਫਿਰ ਤੁਸੀਂ ਲੜਕਾ ਕੇ ਆ ਕੇ ਹੁਣ ਅਸੀਂ ਰੋਕ
ਕੁੰਡਾ ਤਾਂ ਨਹੀਂ ਨਾ ਲਾਇਆ ਮੈਂ।
ਨਹੀਂ, ਅਸੀਂ ਹੁਣ ਤੁਸੀਂ ਕਹੋਗੇ ਦੋ ਮਿੰਟ ਰੁਕਣਾ ਤੇ ਵੀ ਗੱਲ ਕਰਨੀ, ਫਿਰ ਲਾ ਲਿਆ ਤਾਂ ਹੋਰ ਬੰਦੇ ਨਾਲ ਨਹੀਂ ਫਿਰ।
ਕੁੰਡੀ ਤਾਂ ਨਹੀਂ ਲਾਉਣੀ ਚਾਹੀਦੀ।
ਤੁਸੀਂ ਇਹ ਵੇਖੋ ਜੀ, ਤੁਸੀਂ ਇਹ ਵੇਖੋ, ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ।
ਬਾਹਲੇ ਬੰਦੇ ਆ ਫਿਰ ਬਾਹਲੇ ਬੰਦੇ ਆ ਜਾਂਦੇ ਜੀ।
ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਹੈ, ਜੱਗੀ?
ਨਹੀਂ ਜੀ, ਨਹੀਂ, ਹੋਰ ਹੈ।
ਇਹ ਕੌਣ ਸੀ?
ਪਤਾ ਨਹੀਂ।
ਇਹ ਕੌਣ ਸੀ ਯਾਰ ਇਹ ਬੰਦਾ?
ਉਹ ਪਿੰਡੋਂ ਕਿਸੋਂ ਆ ਰਹੇ ਜੀ।
ਯਾਰ ਤੇਰੇ ਕੋਲੇ ਅੰਦਰ ਇੱਥੇ ਬੈਠੇ ਤੈਨੂੰ ਪਤਾ ਨਹੀਂ?
ਨਹੀਂ, ਕੁੰਡੀ ਲਾ ਕੇ ਹਰੇਕ ਪਿੰਡ ਨੂੰ ਐ ਮਿਲਦੇ ਆ।
ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ,
ਅਸੀਂ ਪੰਜ ਸਾਲ ਦੇ ਸਰਪੰਚ ਆ, ਅੱਜ ਸਾਨੂੰ ਤਾਂ ਕੁੰਡੀ ਲਾ ਕੇ ਮਿਲਿਆ ਨਹੀਂ ਦਫ਼ਤਰ 'ਚ ਕੋਈ।
ਤੁਸੀਂ
ਬਸ ਬੈਠੋ, ਮੈਂ
ਹੈ
ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ। ਇਹ ਕਿੱਥੋਂ ਦਾ ਤਰੀਕਾ ਵੀ? ਇਹ ਮਾਰਕੀਟ ਕਮੇਟੀ ਸਾਦਿਕ ਦਾ ਚੇਅਰਮੈਨ ਹੈ।
ਉਹ ਮਾਰੇ ਵਾਲਾ, ਠੀਕ ਹੈ ਜੀ।
ਮਮਾਰੇ ਆ ਰਮਨਦੀਪ ਜੀ, ਰਮਨਦੀਪ।
ਉਹੀ ਹੈ ਨਾ? ਦੱਸ ਦੇ, ਇਹ ਲੁਕੋ ਲੇਗਾ ਕੋਈ ਬਿਨ ਲਾਦਨ ਹੈ ਵੀ ਲੁਕੋ ਲੇਗਾ?
ਨਹੀਂ ਨਹੀਂ ਬਾਈ ਜੀ, ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਦੱਸ ਦੇ ਕੌਣ ਹੈ?
ਜੋ ਤੁਹਾਨੂੰ ਪਤਾ ਜੋ ਹੋ ਗਿਆ, ਮੈਨੂੰ ਤਾਂ ਪਤਾ।
ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਸਾਦਿਕ ਦਾ।
ਇੱਕ ਇੱਕ ਮਿੰਟ ਪਹਿਲਾਂ ਜੋ ਹੈਗਾ ਤੁਸੀਂ ਆਏ ਹੋ, ਚਲੋ ਤੁਹਾਡੇ ਤੋਂ ਪਹਿਲਾਂ ਆਏ।
ਮਾਰਕੀਟ ਕਮੇਟੀ ਸਾਦਿਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਆ।
ਸਰ, ਮੇਰੇ ਕੋਲ ਐਸਐਲ ਕੋਈ ਵੇਖੋ, ਕੋਈ ਇਤਰਾਜ਼ ਹੈ ਜੀ, ਆਹ ਦੇਖ ਲਓ।
ਆਹ ਕਾਗਜ਼ ਕੀ ਹੈ?
ਇਹ ਸਰ, ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼ ਨਹੀਂ ਜੀ।
ਕਾਦੇ ਕਾਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ ਹੈ ਇਲੈਕਸ਼ਨ ਲੇਟ, ਪਰ ਉਹ ਕੋਈ ਇਤਰਾਜ਼ ਨਹੀਂ ਸਰ, ਇਤਰਾਜ਼ ਇੱਕ ਸਿੰਗਲ ਵੀ ਹੈ ਨਹੀਂ ਜੀ।
ਫਿਰ ਮੇਰੇ ਵੀਰ, ਇੱਕ ਮੈਂ ਤੈਨੂੰ ਦੱਸਾਂ, ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ, ਠੀਕ ਹੈ? ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ। ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ, ਤੈਨੂੰ ਲੋਕ ਸ਼ਲਾਹੁਣਗੇ, ਸ਼ਲਾਘਾ ਕਰਨਗੇ। ਨੌਕਰੀ ਬੜੀ ਔਖੀ ਮਿਲਦੀ ਹੈ, ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ। ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ, ਭੁਗਤਣਾ ਤੈਨੂੰ ਪੈਣਾ। ਨਾ ਕਰੋ ਇਹੋ ਜਿਹੇ ਕੰਮ।
ਨਹੀਂ ਬਾਈ ਜੀ, ਜਮਾ ਦਿੱਕਤ ਨਹੀਂ ਆਉਂਦੀ ਜੀ, ਇੱਕ ਪਰਸੈਂਟ ਵੀ ਨਹੀਂ ਆਉਂਦੀ।
ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ, ਲੋਕ ਰੌਲਾ ਬਾਹਰ ਤਰਾਹ ਤਰਾਹ ਕਰੀ ਜਾਂਦੇ ਆ। ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ, ਮੈਨੂੰ ਦੱਸ ਇਸ ਗੱਲ ਦਾ।
ਇਹ ਦਫ਼ਤਰ ਲੋਕਾਂ ਦਾ, ਚੇਅਰਮੈਨ ਦਾ ਨਹੀਂ ਆ, ਪਬਲਿਕ ਦਾ ਦਫ਼ਤਰ ਹੈ।
ਨਹੀਂ, ਤੁਹਾਡੀ ਗੱਲ ਨਹੀਂ, ਪਬਲਿਕ ਦਾ ਦਫ਼ਤਰ ਹੈ, ਬਿਲਕੁਲ ਸਹੀ ਹੈ।
ਸਰ, ਕੀ ਕਾਰਨ ਸੀਗਾ ਜੀ ਚੇਅਰਮੈਨ ਸਾਹਿਬ ਦਾ?
ਨਹੀਂ, ਉਹ ਆਈ ਜਿਵੇਂ ਬਾਈ ਜੀ ਆਏ ਨਾ, ਇੱਕ ਮਿੰਟ ਪਹਿਲਾਂ ਆਏ ਸੀ, ਉਹ ਆ ਕੇ ਨਾਲ ਦੀ ਨਾਲ
ਬਾਈ ਕੀ ਹੋਇਆ?
ਨਹੀਂ ਨਹੀਂ ਨਹੀਂ,
ਘੰਟਾ ਇੱਕ ਹੋ ਗਿਆ।
ਹੁਣੇ ਆਏ ਕਿਤੇ ਬਾਈ ਜੀ ਆਏ ਆ।
ਹਾਂ ਹਾਂ, ਇਹ ਗੁੰਡਾਗਰਦੀ
ਪਿੱਛੋਂ ਨਿਕਲਣ ਲੱਗਾ ਮੈਂ ਫੜ ਲਿਆ, ਨਿਕਲਣ ਲੱਗਾ ਮੈਂ ਖਿੱਚ ਲਿਆ ਤੇ ਬਾਈ ਕਹਿੰਦਾ ਛੱਡ ਦੇ ਯਾਰ, ਕਹਿੰਦਾ ਜਦੋਂ ਉੱਥੋਂ ਅੰਦਰੋਂ ਕਮਰੇ ਚੋਂ ਆਉਂਦਾ।
ਲਾ ਕੇ ਭੇਜਣੇ। ਤੁਸੀਂ ਦੇਖੋ ਹਲਾ ਉਹ ਕਰ ਲਓ। ਤੋਂ ਬੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਹਾਂ ਜੀ। ਹਾਲਾਤ ਅੱਜ ਤੁਸੀਂ ਦੇਖੋ, ਕਹਿਣੀ ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ, ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਹੈ ਉਹ ਇਹ ਫੋਲੋ ਨਹੀਂ ਕਰਦੇ, ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਾਸਤੇ ਹੀ ਕਰ ਰਹੇ ਹੈ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ। ਆ ਸਾਡਾ ਗੁਰਕਮਲ ਸਿੰਘ, ਸਾਡਾ ਛੋਟਾ ਵੀਰ, ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ, ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ। ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਂਸਲ ਕਰਨ ਨੂੰ। ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਸਾਰੀ ਫਾਈਲ ਦੇ, ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ, ਦੁਬਾਰਾ ਐਨਓਸੀ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ। ਕੱਲ ਐਨਓਸੀ ਦੇ ਕੇ ਹਟੇ ਆ, ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ। ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ। ਮੈਂ ਪੁੱਛ ਕੇ ਆਇਆ ਬੀਡੀਓ ਸਾਹਿਬ ਨੂੰ, ਸਵੇਰ ਤੱਕ ਸੱਤਰ ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ। ਇੱਕ ਸੌ ਅਠਾਰਾਂ ਪਿੰਡ ਜਾਂ ਇੱਕ ਸੌ ਪੰਦਰਾਂ ਪਿੰਡ ਸ਼ਾਇਦ ਇਹ ਸਾਰੇ ਬਲਾਕ 'ਚ ਹੈ ਸਾਡੇ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ? ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ? ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ। ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ, ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਬਾਈ ਨੇਮ, ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਹਾਂ, ਜਿਹਦੇ ਵਿੱਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ, ਚਾਹੇ ਉਹ ਨੋਮੀਨੇਸ਼ਨ ਹੈ, ਚਾਹੇ ਸਕਰੂਟਨੀ ਹੈ, ਚਾਹੇ ਪੋਲਿੰਗ ਹੈ, ਚਾਹੇ ਕਾਊਂਟਿੰਗ ਹੈ। ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ। ਬੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ, ਰਿਪੋਰਟਾਂ ਜਾ ਰਹੀਆਂ, ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ, ਮੈਂ ਬੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਹੈ। ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ, ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ।
ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ ਜਿਹੜਾ ਇੱਥੇ ਫੜਿਆ ਗਿਆ, ਅੰਦਰ ਬੈਠਾ?
ਯਾਰ, ਸਾਰੇ ਹੀ ਬੈਠੇ ਆ। ਹੁਣ ਤੁਸੀਂ ਮੌਕੇ ਤੇ ਆ ਗਏ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਿਕ ਦੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ, ਤੇ ਸੁਪਰਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ, ਉਹਦੇ ਦਫ਼ਤਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ। ਸੋ ਦੇਖੋ, ਇਹਨਾਂ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ ਮੈਂ ਕਹੂੰ। ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ, ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ, ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ, ਜਿਹਨੂੰ ਲੋਕ ਚਾਹੁੰਦੇ ਹੈ, ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ।